ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੱਡੀ ਤੇ Info ਤੁਹਾਡਾ ਸਵਾਗਤ ਹੈ। B P T ਦੀ ਅਗਲੀ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ ਤੁਹਾਡੇ ਲਈ, ਠੀਕ ਹੈ। ਇਹਦੇ ਵਿੱਚ ਕੀ ਹੋਏਗਾ ਅੱਜ ਦੇ ਲੈਕ- ਤੁਹਾਡੇ ਵੀਡੀਓ ਵਿੱਚ, ਜਿਹੜਾ ਤੁਹਾਡਾ ਪੰਜਾਬ ਐਕਸਾਈਜ਼ ਐਕਟ ਹੈ, ਜਿਹੜਾ ਤੁਹਾਡਾ ਜ਼ਿਲ੍ਹਾ ਕੇਡਰ ਦਾ ਨਵਾਂ ਸਿਲੇਬਸ ਜਾਰੀ ਹੋਇਆ, ਜਿਹਦੇ ਵਿੱਚ ਇਕਾਹਠ ਤੋਂ ਲੈ ਕੇ ਅਠਾਸਠ ਤੱਕ ਅਤੇ ਇੱਕ ਅਠੱਤਰ ਹੈ ਜਿਹੜੀ ਇਹ ਸੈਕਸ਼ਨ ਹੈ ਜਿਹੜੇ ਪੰਜਾਬ ਐਕਸਾਈਜ਼ ਐਕਟ ਦੇ ਨਵੇਂ ਜ਼ਿਲ੍ਹੇ ਕੇਡਰ ਦੇ ਸਿਲੇਬਸ ਜਾਰੀ ਹੋਏ ਨੇ, ਠੀਕ ਹੈ, ਉਹ ਆਪਾਂ ਦੇਖਦੇ ਹਾਂ, ਉਹਨਾਂ ਵਿੱਚੋਂ ਆਪਾਂ ਇੱਕ ਕਰਾਂਗੇ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ B P T ਦੇ ਲਈ B P T ਦੋ ਹਜ਼ਾਰ ਪੱਚੀ ਦਾ ਐਗਜ਼ਾਮ ਦੇਣਾ ਹੈ, ਉਹਦੇ ਲਈ ਸਾਡੇ ਕੋਲ ਜ਼ਿਲ੍ਹਾ ਅਤੇ ਆਰਮਡ ਕੇਡਰ ਦੋਹਾਂ ਦੇ ਕੋਰਸ ਚੱਲ ਰਹੇ ਨੇ, ਠੀਕ ਹੈ। ਜਿਹੜੇ ਕੋਰਸ ਨੇ ਆਨਲਾਈਨ ਤੁਹਾਡੇ ਐਪ ਉੱਤੇ ਹੀ ਹੋਣਗੇ, ਰਿਕਾਰਡਡ ਕੋਰਸ ਹੋਣਗੇ, ਠੀਕ ਹੈ, ਜਿਹਦੇ ਵਿੱਚ ਕਿ ਤੁਹਾਨੂੰ ਦੋਨਾਂ ਦੇ ਲਈ ਆਰਮਡ ਕੇਡਰ ਅਤੇ ਜ਼ਿਲ੍ਹਾ ਕੇਡਰ ਦੋਨਾਂ ਦੇ ਲਈ ਰਿਕਾਰਡਡ ਵੀਡੀਓ ਲੈਕਚਰ ਮਿਲਣਗੇ, ਪੀ ਡੀ ਐਫ ਮਿਲਣਗੇ ਐਪ ਉੱਤੇ ਹੀ, ਟੈਸਟ ਮਿਲਣਗੇ ਦਸ ਦਸ ਨੰਬਰਾਂ ਦੇ ਐਪ ਉੱਤੇ, ਅਤੇ ਫਾਈਨਲੀ ਤੁਹਾਡੇ ਪੇਪਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੰਜ ਪੰਜ ਮੋਕ ਟੈਸਟ ਕਰਵਾਵਾਂਗੇ, ਜਿਹੜੇ ਕਿ ਬਿਲਕੁਲ ਤੁਹਾਡੇ ਪੇਪਰ ਜਿਹੜਾ ਪੈਟਰਨ ਹੈ ਨੱਬੇ ਪਚਾਨਵੇਂ ਨੰਬਰ ਦਾ ਜਿਵੇਂ ਹੋਵੇਗਾ ਉਸੇ ਦੇ ਪੈਟਰਨ ਉੱਤੇ ਹੋਣਗੇ, ਠੀਕ ਹੈ। ਬਾਕੀ ਜਿਹੜੇ ਕੈਂਡੀਡੇਟ ਇਹ ਕੋਰਸ ਲੈਣਾ ਚਾਹੁੰਦੇ ਹਨ, ਉਹ ਸਾਡੀ ਐਪ ਉੱਤੇ ਜਾ ਕੇ ਡਾਇਰੈਕਟਲੀ ਤੁਸੀਂ ਕੋਰਸ ਦੇਖ ਸਕਦੇ ਹੋ। ਡੈਮੋ ਵੀਡੀਓਜ਼ ਵੀ ਉੱਥੇ ਅਵੇਲੇਬਲ ਨੇ, ਡੈਮੋ ਪੀ ਡੀ ਐਫ ਵੀ ਅਵੇਲੇਬਲ ਨੇ, ਡੈਮੋ ਟੈਸਟ ਵੀ ਅਵੇਲੇਬਲ ਨੇ, ਠੀਕ ਹੈ। ਤੁਸੀਂ ਜਾ ਕੇ ਡਾਇਰੈਕਟਲੀ ਐਪ ਉੱਤੇ ਵੀ ਦੇਖ ਸਕਦੇ ਹੋ। ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ, ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ। ਸਿਰਫ WhatsApp ਕਰਨਾ ਹੈ ਇਸ ਨੰਬਰ ਉੱਤੇ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਠੀਕ ਹੈ। ਇੱਥੇ ਤੁਸੀਂ WhatsApp ਕਰਕੇ ਵੀ ਤੁਸੀਂ ਜਿਹੜਾ ਇਸ ਕੋਰਸ ਦੇ ਸੰਬੰਧੀ ਜਿਹੜੀ ਫੁੱਲ ਡਿਟੇਲ ਆ ਉਹ ਲੈ ਸਕਦੇ ਹੋ, ਜਾਂ ਫਿਰ ਤੁਸੀਂ ਐਪ ਤੋਂ ਜਾ ਕੇ ਡਾਇਰੈਕਟ ਐਪ ਨੂੰ ਡਾਊਨਲੋਡ ਕਰ ਲਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਮਿਲ ਜਾਵੇਗੀ, ਤੁਸੀਂ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਅੱਜ ਜਿਹੜਾ ਤੁਹਾਡਾ ਇਸ ਕੋਰਸ ਉੱਤੇ ਸਪੈਸ਼ਲ ਆਫਰ ਚੱਲ ਰਿਹਾ ਹੈ ਦੋ ਦਿਨ ਦੇ ਲਈ, ਠੀਕ ਹੈ, ਇਸ ਕਰਕੇ ਜੇਕਰ ਤੁਸੀਂ ਕੋਰਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਕੋਰਸ ਜੁਆਇਨ ਕਰ ਲਵੋ। ਹੁਣ ਆਪਾਂ ਜਿਹੜਾ ਅੱਗੇ ਇਸ ਵਿੱਚ ਐਕਸਾਈਜ਼ ਐਕਟ ਦਾ ਜਿਹੜਾ ਇਕਾਹਠ ਅਤੇ ਬਾਸਠ ਸੈਕਸ਼ਨ ਹੈ ਉਹ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਗੇ ਦੇਖੋ, ਸੈਕਸ਼ਨ ਬਾਸਠ ਕਰਨਾ ਆਪਾਂ ਨੇ ਐਕਸਾਈਜ਼ ਐਕਟ ਦਾ। ਪੱਚੀ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਗੈਰ ਕਾਨੂੰਨੀ ਤੌਰ ਤੇ ਨਸ਼ਾ ਵੇਚਣਾ ਜਾਂ ਔਰਤਾਂ ਨੂੰ ਨੌਕਰੀ ਤੇ ਰੱਖਣ ਦੀ ਸਜ਼ਾ। ਕਿਆ ਪਨਿਸ਼ਮੈਂਟ ਹੋਊਗੀ ਅਗਰ ਪੱਚੀ ਸਾਲ ਤੋਂ ਘੱਟ ਕਿਸੇ ਵਿਅਕਤੀ ਨੂੰ ਇਲੀਗਲ ਤੌਰ ਤੇ ਕੋਈ ਡਰੱਗਸ ਦੀ ਸੇਲ ਕਰ ਰਹੇ ਆ? ਦੇਖੋ, ਜੇ ਕੋਈ ਲਾਇਸੈਂਸ ਧਾਰਕ, ਠੀਕ ਹੈ, ਲਾਇਸੈਂਸ ਜਿਹਦੇ ਕੋਲ ਲਾਇਸੈਂਸ ਹੈ ਸੈਲਰ ਕੋਲ, ਕੋਈ ਲਾਇਸੈਂਸ ਧਾਰਕ ਵਿਕਰੇਤਾ ਜਾਂ ਉਸਦਾ ਕੋਈ ਕਰਮਚਾਰੀ, ਉਸਦਾ ਕੋਈ ਵਰਕਰ ਜਾਂ ਉਸਦੇ ਨਾਮ ਤੇ ਕੋਈ ਵੀ ਕੰਮ ਕਰਨ ਵਾਲਾ ਕੋਈ ਹੋਰ ਪਰਸਨ। ਊੜਾ, ਜੇ ਉਹ ਧਾਰਾ ਉਨੱਤੀ ਦੀ ਉਲੰਘਣਾ ਕਰਕੇ ਕਿਸੇ ਪੱਚੀ ਸਾਲ ਜਾਂ ਉਸ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਸ਼ਰਾਬ ਜਾਂ ਨਸ਼ੀਲਾ ਪਦਾਰਥ ਵੇਚਦਾ ਹੈ ਜਾਂ ਪਹੁੰਚਾਉਂਦਾ ਹੈ, ਠੀਕ ਹੈ। ਮਤਲਬ ਜਿਹੜਾ ਆਰਟੀਕਲ ਉਨੱਤੀ ਹੈ, ਉਹਦੀ ਉਲੰਘਣਾ ਕਰਕੇ ਕਿਸੇ ਪੱਚੀ ਸਾਲ ਦੀ ਏਜ ਯਾਦ ਰੱਖਣੀ ਤੁਸੀਂ, ਪੱਚੀ ਸਾਲ ਤੋਂ ਘੱਟ ਜਾਂ ਪੱਚੀ ਸਾਲ ਦਾ ਹੋਵੇ, ਠੀਕ ਹੈ, ਪੱਚੀ ਔਰ ਲੈਸ ਦੇ ਵਿਅਕਤੀ ਨੂੰ ਸ਼ਰਾਬ ਜਾਂ ਨਸ਼ੀਲਾ ਪਦਾਰਥ ਵੇਚਦਾ ਹੈ ਜਾਂ ਫਿਰ ਉਹਨੂੰ ਡਿਲੀਵਰ ਕਰਦਾ ਹੈ, ਕਿਸ ਤਰੀਕੇ ਨਾਲ ਉਹ ਤੱਕ ਪਹੁੰਚਾਉਂਦਾ ਹੈ। ਆੜਾ, ਜੇ ਉਹ ਧਾਰਾ ਤੀਹ ਦੀ ਉਲੰਘਣਾ ਕਰਕੇ ਆਪਣੀ ਲਾਇਸੈਂਸ ਵਾਲੀ ਜਗ੍ਹਾ ਤੇ ਕਿਸੇ ਪੱਚੀ ਸਾਲ ਤੋਂ ਘੱਟ ਉਮਰ ਵਾਲੇ ਮਰਦ ਜਾਂ ਔਰਤ ਨੂੰ ਕੰਮ ਤੇ ਰੱਖਦਾ ਹੈ ਜਾਂ ਰੱਖਣ ਦੀ ਆਗਿਆ ਦਿੰਦਾ ਹੈ, ਠੀਕ ਹੈ। ਆਰਟੀਕਲ ਤੀਹ ਦੀ ਉਲੰਘਣਾ ਕਰਕੇ ਆਰਟੀਕਲ ਕਿਆ ਕਹਿੰਦਾ ਹੈ ਕਿ ਉਹ ਆਪਣੇ ਲਾਇਸੈਂਸ ਵਾਲੀ ਜਗ੍ਹਾ ਤੇ, ਜਿਸ ਪਲੇਸ ਤੇ ਉਹਨੂੰ ਸੇਲ ਕਰਨੇ ਦਾ ਲਾਇਸੈਂਸ ਹੈ, ਉੱਥੇ ਪੱਚੀ ਸਾਲ ਤੋਂ ਘੱਟ ਉਮਰ ਵਾਲੇ ਕਿਸੇ ਮਰਦ ਨੂੰ ਜਾਂ ਫਿਰ ਕਿਸੇ ਔਰਤ ਨੂੰ, ਔਰਤ ਦੇ ਕੇਸ ਵਿੱਚ ਉਮਰ ਨਹੀਂ ਹੈਗੀ, ਪਰ ਅਗਰ ਮਰਦ ਹੈ ਤਾਂ ਉਹ ਪੱਚੀ ਸਾਲ ਤੋਂ ਘੱਟ ਦਾ ਨਹੀਂ ਹੋਣਾ ਚਾਹੀਦਾ, ਠੀਕ ਹੈ। ਔਰਤ ਨੂੰ ਉਹ ਨੌਕਰੀ ਤੇ ਰੱਖ ਹੀ ਨਹੀਂ ਸਕਦਾ ਨਸ਼ੇ ਵਾਲੀ ਜਗ੍ਹਾ ਤੇ, ਠੀਕ ਹੈ। ਨੈਕਸਟ ਈਡੀ, ਜੇ ਉਹ ਕਿਸੇ ਸ਼ਰਾਬੀ ਜਾਂ ਨਸ਼ੇੜੀ ਵਿਅਕਤੀ ਨੂੰ ਸ਼ਰਾਬ ਜਾਂ ਕੋਈ ਹੋਰ ਨਸ਼ੀਲਾ ਪਦਾਰਥ ਵੇਚਦਾ ਹੈ। ਕੋਈ ਵਿਅਕਤੀ ਜਿਹੜਾ ਪਹਿਲਾਂ ਹੀ ਸ਼ਰਾਬੀ ਜਾਂ ਨਸ਼ੇੜੀ ਹੈ, ਉਹਨੂੰ ਉਹ ਨਸ਼ੀਲਾ ਪਦਾਰਥ ਵੇਚਦਾ ਹੈ, ਠੀਕ ਹੈ, ਇਹ ਵੀ ਉਲੰਘਣਾ ਮੰਨੀ ਜਾਊਗੀ। ਸੱਸਾ, ਜੇ ਉਹ ਆਪਣੀ ਲਾਇਸੈਂਸ ਵਾਲੀ ਜਗ੍ਹਾ ਤੇ ਨਸ਼ਾ ਕਰਨ, ਅਨੈਤਿਕ ਵਿਵਹਾਰ, ਬੇਸ਼ਰਮੀ ਜਾਂ ਜੂਆ ਖੇਡਣ ਦੀ ਆਗਿਆ ਦਿੰਦਾ ਹੈ। ਜਿਹੜੀ ਉਹਦੀ ਲਾਇਸੈਂਸ ਵਾਲੀ ਸ਼ਾਪ ਹੈ ਜਿੱਥੇ ਉਹ ਨਸ਼ਾ ਸੇਲ ਕਰ ਸਕਦਾ ਹੈ, ਉੱਥੇ ਉਹਨੂੰ ਸਿਰਫ ਨਸ਼ਾ ਸੇਲ ਕਰਨ ਦਾ ਲਾਇਸੈਂਸ ਹੈ, ਉੱਥੇ ਕਿਸੇ ਵੀ ਤਰ੍ਹਾਂ ਦਾ ਇਮੋਰਲ ਬਿਹੇਵੀਅਰ ਜਾਂ ਕੋਈ ਬੇਸ਼ਰਮੀ ਜਾਂ ਫਿਰ ਗੈਂਬਲਿੰਗ, ਜੂਆ ਖੇਡਣ ਦੀ ਇਜਾਜ਼ਤ ਉਹ ਨਹੀਂ ਦੇ ਸਕਦਾ, ਠੀਕ ਹੈ। ਅਗਰ ਉਹ ਕਰਦਾ ਹੈ ਤਾਂ ਇਹ ਇਲੀਗਲ ਮੰਨਿਆ ਜਾਊਗਾ। ਹਾਂ ਹਾਂ ਜੇ ਉਹ ਕਿਸੇ ਵਿਅਕਤੀ ਨੂੰ ਆਪਣੀ ਜਗ੍ਹਾ ਤੇ ਆਉਣ ਦੀ ਆਗਿਆ ਦਿੰਦਾ ਹੈ ਜਿਸ ਨੂੰ ਉਹ ਜਾਣਦਾ ਹੈ ਜਾਂ ਉਸ ਨੂੰ ਲੱਗਦਾ ਹੈ ਕਿ ਉਸਨੇ ਕੋਈ ਗੈਰ ਜ਼ਮਾਨਤੀ ਗੁਨਾਹ ਕੀਤਾ ਹੈ, ਕਿਸੇ ਇਹੋ ਜਿਹੇ ਵਿਅਕਤੀ ਨੂੰ ਉੱਥੇ ਆਉਣ ਤੋਂ ਉਹ ਨਹੀਂ ਰੋਕ ਰਿਹਾ ਜਾਂ ਆਉਣ ਦਿੰਦਾ ਹੈ ਜਿਹੜਾ ਉਹਨੂੰ ਪਤਾ ਹੈ ਕਿ ਉਹਨੇ ਕੋਈ ਨਾਨ ਬੇਲੇਬਲ ਆਫੈਂਸ ਕਰਿਆ ਹੋਇਆ, ਠੀਕ ਹੈ, ਉਹਨੇ ਕੋਈ ਇਹੋ ਜਿਹਾ ਗੁਨਾਹ ਕਰਿਆ ਹੋਇਆ ਜਿਹਦੀ ਉਹਨੂੰ ਜ਼ਮਾਨਤ ਨਹੀਂ ਹੈ, ਠੀਕ ਹੈ, ਜਾਂ ਉਹ ਕਿਸੇ ਪ੍ਰੋਸਟੀਟਿਊਟ ਨੂੰ ਆਪਣੇ ਅਹਾਤੇ ਵਿੱਚ ਲਗਾਤਾਰ ਆਉਣ ਦੀ ਆਗਿਆ ਦਿੰਦਾ ਹੈ, ਜਾਂ ਫਿਰ ਉਹ ਕਿਸੇ ਇਸ ਤਰ੍ਹਾਂ ਦੀ ਔਰਤ ਨੂੰ ਜਿਹੜੀ ਉਹਨੂੰ ਪਤਾ ਹੈ ਕਿ ਇਸ ਤਰ੍ਹਾਂ ਦਾ ਕੰਮ ਕਰਦੀ ਹੈ, ਠੀਕ ਹੈ, ਐਜ਼ ਅ ਪ੍ਰੋਸਟੀਟਿਊਟ, ਉਹਨੂੰ ਲਗਾਤਾਰ ਰੈਗੂਲਰ ਆਪਣੇ ਅਹਾਤੇ ਵਿੱਚ ਆਉਣ ਦੀ ਆਗਿਆ ਦਿੰਦਾ ਹੈ, ਠੀਕ ਹੈ, ਤਾਂ ਉਹ ਵਿਅਕਤੀ, ਹੁਣ ਉਹਨੂੰ ਸਜ਼ਾ ਕਿਆ ਹੈ? ਸਜ਼ਾ ਦੇ ਤੌਰ ਤੇ ਪੰਜ ਸੌ ਰੁਪਏ ਤੱਕ ਦੇ ਜੁਰਮਾਨੇ ਨਾਲ ਕੋਈ ਵੀ ਬਣਦੀ ਸਜ਼ਾ ਭੁਗਤਣ ਲਈ ਜਵਾਬਦੇਹ ਹੋਊਗਾ। ਉਹਦੀ ਰਿਸਪੌਂਸਿਬਿਲਟੀ ਹੋਊਗੀ, ਪੰਜ ਸੌ ਤੱਕ ਦਾ ਉਹਨੂੰ ਜੁਰਮਾਨਾ ਦੇਣਾ ਪੈਣਾ ਹੈ ਤੇ ਹੋਰ ਜਿਹੜੀ ਵੀ ਉਹਦੀ ਬਣਦੀ ਸਜ਼ਾ ਹੋਊਗੀ ਉਹਨੂੰ ਭੁਗਤਣੀ ਪਊਗੀ। ਫਿਗਰ ਯਾਦ ਰੱਖਣੀ ਤੁਸੀਂ, ਪੰਜ ਸੌ ਰੁਪਏ ਦਾ ਜੁਰਮਾਨਾ। ਜੇ ਕਿਸੇ ਲਾਇਸੈਂਸ ਧਾਰਕ ਜਾਂ ਉਸਦੇ ਕਰਮਚਾਰੀ ਤੇ ਇਹ ਦੋਸ਼ ਲੱਗਦਾ ਹੈ ਕਿ ਉਹ ਆਪਣੀ ਲਾਇਸੈਂਸ ਵਾਲੀ ਜਗ੍ਹਾ ਤੇ ਸ਼ਰਾਬ ਪੀਣ ਜਾਂ ਨਸ਼ਾ ਕਰਨ ਨੂੰ ਆਗਿਆ ਦਿੰਦਾ ਹੈ, ਠੀਕ ਹੈ, ਹੁਣ ਕਿਸੇ ਲਾਇਸੈਂਸ ਵਾਲੇ ਵਿਅਕਤੀ ਤੇ ਜਾਂ ਉਹਦੇ EMPLOYEE ਤੇ ਜਾਂ ਉਹਦੇ ਨਾਮ ਤੇ ਕੋਈ ਕੰਮ ਕਰ ਰਿਹਾ ਹੈ, ਉਹਨਾਂ ਦੀ ਜਗ੍ਹਾ ਤੇ ਉਹਨਾਂ ਪਰ ਦੋਸ਼ ਲੱਗਿਆ ਹੈ ਕਿ ਉਹਨਾਂ ਨੇ ਸ਼ਰਾਬ ਪੀਣ ਨੂੰ, ਨਸ਼ਾ ਕਰਨ ਦਾ ਆਗਿਆ ਦਿੱਤੀ ਹੈ ਕਿਸੇ ਵਿਅਕਤੀ ਨੂੰ, ਤਾਂ ਇਹ ਤੇ ਇਹ ਸਾਬਿਤ ਹੁੰਦਾ ਹੈ ਕਿ ਉਸ ਵਿਅਕਤੀ ਨੇ ਉਸ ਥਾਂ ਤੇ ਸ਼ਰਾਬ ਦੇ ਨਸ਼ੇ ਦਾ ਸੇਵਨ ਕੀਤਾ ਸੀ, ਠੀਕ ਹੈ, ਤੇ ਪ੍ਰੂਵ ਹੋ ਗਿਆ ਕਿ ਉਸ ਵਿਅਕਤੀ ਨੇ ਉਸੇ ਥਾਂ ਤੇ ਨਸ਼ਾ ਕਰਿਆ ਸੀ, ਤਾਂ ਜਿਹੜਾ ਇਸ ਵਿਅਕਤੀ, ਮਤਲਬ ਲਾਇਸੈਂਸ ਧਾਰਕ ਜਾਂ ਉਸਦੇ ਕਰਮਚਾਰੀ ਨੂੰ ਸਾਬਤ ਕਰਨਾ ਪਵੇਗਾ ਕਿ ਉਸਨੇ ਆਪਣੀ ਜਗ੍ਹਾ ਤੇ ਇਸ ਤਰ੍ਹਾਂ ਦੇ ਨਸ਼ੇ ਨੂੰ ਰੋਕਣ ਲਈ ਸਾਰੇ ਸਮਰੱਥ ਕਦਮ ਉਠਾਏ ਸਨ। ਹੁਣ ਦੇਖੋ, ਪ੍ਰੂਵ ਹੋ ਗਿਆ ਕਿ ਉਹਨਾਂ ਦੀ ਜਗ੍ਹਾ ਤੇ ਹੀ ਉਸ ਵਿਅਕਤੀ ਨੇ ਨਸ਼ਾ ਕਰਿਆ ਏ ਜਾਂ ਸ਼ਰਾਬ ਪੀਤੀ ਹੈ ਜਾਂ ਕੋਈ ਵੀ ਹੋਰ ਜੋ ਕੋਈ ਉੱਥੇ ਵਾਰਦਾਤ ਹੋਈ ਹੈ, ਠੀਕ ਹੈ, ਕੋਈ ਗਲਤ ਕੰਮ ਉੱਥੇ ਹੋਇਆ ਏ, ਇਹ ਸਾਬਤ ਹੋ ਗਿਆ ਕਿ ਉਹ ਉੱਥੇ ਹੋਇਆ ਏ। ਤਾਂ ਹੁਣ ਜਿਹੜਾ ਇਹ ਲਾਇਸੈਂਸ ਵਾਲਾ ਵਿਅਕਤੀ ਹੈ, ਓਨਰ ਹੈ ਜਾਂ ਉਹਦਾ ਕੋਈ EMPLOYEE ਹੈ, ਉਹਨਾਂ ਨੂੰ ਇਹ ਪ੍ਰੂਵ ਕਰਨਾ ਪੈਣਾ ਹੈ ਕਿ ਉਹਨਾਂ ਨੇ ਉਸ ਉਸ ਹਰਕਤ ਨੂੰ ਰੋਕਣ ਲਈ ਪੂਰੇ ਤਰ੍ਹਾਂ ਦੇ ਸਮਰੱਥ ਸਟੈਪ ਜਿਹੜੇ ਸੀ ਉਹ ਚੱਕੇ ਸੀ। ਉਹਨਾਂ ਨੂੰ ਇਹ ਪ੍ਰੂਵ ਕਰਨਾ ਪਊਗਾ, ਭਾਵੇਂ ਉਹ ਕੋਈ ਵੀਡੀਓ ਫੁਟੇਜ ਦਿਖਾ ਦੇਣ ਕਿ ਉਹਨਾਂ ਨੇ ਇਸ ਚੀਜ਼ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਠੀਕ ਹੈ, ਕਿ ਵਿਅਕਤੀ ਉੱਥੇ ਨਸ਼ਾ ਨਾ ਕਰਨ ਜਾਂ ਸ਼ਰਾਬ ਨਾ ਪੀਣ, ਠੀਕ ਹੈ, ਉਹ ਤਾਂ ਵੀ ਨਹੀਂ ਹਟੇ, ਫਿਰ ਉਹ ਇਸ ਚੀਜ਼ ਤੋਂ ਬਚ ਸਕਦੇ ਆ, ਬਟ ਉਹਨਾਂ ਨੂੰ ਇੱਕ ਵਾਰ ਪ੍ਰੂਵ ਕਰਨਾ ਪਵੇਗਾ ਕਿ ਉਹਨਾਂ ਨੇ ਕੋਸ਼ਿਸ਼ ਕਰੀ ਸੀਗੀ ਕਿ ਇਦਾਂ ਦਾ ਕੰਮ ਇੱਥੇ ਨਾ ਹੋਵੇ।
ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਜਿਹੜੇ ਕੈਂਡੀਡੇਟ B P T ਸੰਬੰਧੀ ਕੋਰਸ ਲੈਣਾ ਚਾਹੁੰਦੇ ਹਨ, ਚਾਹੇ ਉਹ ਜ਼ਿਲ੍ਹਾ ਕੇਡਰ ਹੈ, ਚਾਹੇ ਆਰਮਡ ਕੇਡਰ ਹੋਵੇ, ਦੋਨਾਂ ਦੇ ਲਈ ਜਿਹੜਾ ਤੁਹਾਡਾ ਐਪ ਉੱਤੇ ਤੁਹਾਨੂੰ ਕੋਰਸ ਮਿਲ ਜਾਵੇਗਾ, ਠੀਕ ਹੈ। ਕੰਪਲੀਟ ਆਨਲਾਈਨ ਕੋਰਸ ਹੋਵੇਗਾ, ਰਿਕਾਰਡਡ ਕੋਰਸ ਹੋਵੇਗਾ, ਠੀਕ ਹੈ। ਉਸ ਦੇ ਲਈ ਤੁਸੀਂ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ।
ਅੱਗੇ ਦੇਖੋ ਸੈਕਸ਼ਨ ਤਰੇਹਠ, ਇਹਦੇ 'ਚ ਕੀ ਹੈ? ਮਨੁੱਖੀ ਖਪਤ ਲਈ ਜ਼ਹਿਰੀਲੀ ਸ਼ਰਾਬ ਬਣਾਉਣੀ ਜਾਂ ਬਣਾਉਣ ਦੀ ਕੋਸ਼ਿਸ਼ ਲਈ ਜੁਰਮਾਨਾ, ਠੀਕ ਹੈ। ਜ਼ਹਿਰੀਲੀ ਸ਼ਰਾਬ ਬਣਾਉਣਾ ਜਾਂ ਉਹਦੀ ਕੋਸ਼ਿਸ਼ ਕਰਨਾ, ਉਹਦੇ ਲਈ ਕਿਆ ਜੁਰਮਾਨਾ ਹੈ? ਜੇ ਕੋਈ ਵਿਅਕਤੀ ਕਿਸੇ ਵੀ ਸ਼ਰਾਬ, ਚਾਹੇ ਉਹ ਭਾਰਤ ਵਿੱਚ ਬਣੀ ਹੋਵੇ ਜਾਂ ਨਾ, in or inside in or outside India, sorry, ਠੀਕ ਹੈ, ਦੋਨਾਂ ਲਈ ਇਹ ਲਾਗੂ ਹੋਏਗਾ। ਕੋਈ ਵੀ ਵਿਅਕਤੀ ਜੋ ਉਸ ਸ਼ਰਾਬ ਨੂੰ ਮਨੁੱਖੀ ਉਪਯੋਗ ਉਪਭੋਗ ਲਈ ਯੋਗ ਬਣਾਉਂਦਾ ਹੈ ਜਾਂ ਇਸ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ, ਕੁਝ ਵੀ ਕਰਕੇ ਉਹਨੂੰ ਹੈ ਜੋ ਹਿਊਮਨ ਉਹਦੇ ਲਈ ਕੰਜ਼ੰਪਸ਼ਨ ਲਈ ਫਿੱਟ ਬਣਾਉਂਦਾ ਹੈ, ਜੋ ਕਿਸੇ ਤਰੀਕੇ ਨਾਲ ਅਣ ਉਪਯੋਗ ਹੋ ਚੁੱਕੀ ਹੈ, ਜਿਹੜੀ ਕਿ ਪਹਿਲਾਂ ਅਨਫਿਟ ਸੀਗੀ ਪੀਣ ਦੇ, ਠੀਕ ਹੈ, ਪਹਿਲਾਂ ਉਹ ਸ਼ਰਾਬ ਹੈ ਜਿਹੜੀ ਜ਼ਹਿਰੀਲੀ ਹੈ, ਉਹਦੇ 'ਚ ਕੁਝ ਮਿਕਸ ਕਰਕੇ ਉਹਨੂੰ ਪੀਣ ਦੇ ਯੋਗ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਾਂ ਉਸਦੇ ਕੋਲ ਐਸੀ ਸ਼ਰਾਬ ਹੈ ਜਿਸ ਨੂੰ ਮਨੁੱਖੀ ਉਪਭੋਗ ਲਈ ਯੋਗ ਬਣਾਇਆ ਗਿਆ ਹੋਵੇ, ਜਾਂ ਪਹਿਲਾਂ ਹੀ ਉਹਦੇ ਕੋਲ ਇਦਾਂ ਦੀ ਹੈ, ਉਹਨੇ ਨਹੀਂ ਬਣਾਈ ਪਰ ਪਹਿਲਾਂ ਹੀ ਉਹ ਇਸ ਤਰ੍ਹਾਂ ਬਣਾਈ ਗਈ ਹੈ ਕਿ ਇਹ ਮਨੁੱਖ ਪੀ ਸਕੇ, ਠੀਕ ਹੈ, ਅਤੇ ਉਹ ਜਾਣਦਾ ਹੋਵੇ ਜਾਂ ਉਸਨੂੰ ਲੱਗਦਾ ਹੋਵੇ ਕਿ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨੂੰ ਪਤਾ ਹੈ ਕਿ ਇਸ ਸ਼ਰਾਬ ਨੂੰ ਬਣਾਉਣ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਕਰੀ ਗਈ ਹੈ, ਬੇਸ਼ੱਕ ਉਹਨੇ ਖੁਦ ਨਹੀਂ ਕਰੀ, ਠੀਕ ਹੈ, ਤਾਂ ਉਸਨੂੰ ਤਿੰਨ ਸਾਲ ਦੀ ਸਜ਼ਾ, ਟਾਈਮ ਪੀਰੀਅਡ ਯਾਦ ਰੱਖਣਾ ਹੈ, ਤਿੰਨ ਸਾਲ ਦੀ ਸਜ਼ਾ ਅਤੇ ਦਸ ਹਜ਼ਾਰ ਰੁਪਏ ਤੱਕ ਦੇ ਜੁਰਮਾਨੇ ਨਾਲ ਸਜ਼ਾ ਹੋ ਸਕਦੀ ਹੈ, ਠੀਕ ਹੈ। ਇਹ ਸੀਗੇ ਇਹਦੇ ਵਿੱਚ ਮੇਨ ਜਿਹੜੀ ਮੋਨੀਟਰੀ ਫਾਈਨ ਆ ਉਹਨੂੰ ਤੇ ਜਿਹੜਾ ਉਹਨੂੰ ਇੰਪ੍ਰਿਜ਼ਨਮੈਂਟ ਆ ਉਹ ਤੁਸੀਂ ਯਾਦ ਰੱਖਣੀ ਹੈ। ਅੱਗੇ ਤਰੇਹਠ ਦਾ ਊੜਾ, ਧਾਰਾ ਚੌਵੀ ਊੜਾ ਦੀ ਉਲੰਘਣਾ ਵਿੱਚ ਬਿਨਾਂ ਵਰਤੇ ਅਤੇ ਪ੍ਰਿੰਟਡ ਲੇਬਲ, ਕੌਪਸ ਯਾਨੀ ਕਿ ਕੌਰਕ ਆਦਿ ਦੇ ਕਬਜ਼ੇ ਦੀ ਸਜ਼ਾ। ਹੁਣ ਜੇ ਕੋਈ ਵਿਅਕਤੀ ਧਾਰਾ ਚੌਵੀ ਊੜੇ ਦੀ ਵਿਵਸਥਾ ਦੀ ਉਲੰਘਣਾ ਕਰਦਾ ਹੈ, ਠੀਕ ਹੈ, ਉਹਦੀ ਉਲੰਘਣਾ ਕਰਦਾ ਹੈ ਤੇ ਉਸਦੇ ਕਬਜ਼ੇ ਵਿੱਚ ਕੋਈ ਅਣਵਰਤਿਆ ਅਤੇ ਛਪਿਆ ਹੋਇਆ ਲੇਬਲ, ਜਿਹੜੇ ਲੇਬਲ ਇਹ ਬੋਟਲਸ ਤੇ ਲਗਾਉਂਦੇ ਆ, ਠੀਕ ਹੈ, ਡਰਿੰਕ ਦੇ, ਉਹ ਵਾਲੇ ਉਹਦੇ ਕੋਲ ਅਨਯੂਜ਼ਡ ਲੇਬਲ ਪਏ ਹੈ, ਠੀਕ ਹੈ, ਕੌਰਕ ਪਏ ਹੈ, ਕੈਪਸੂਲ ਜਾਂ ਸਿੱਲਾ ਹੈ, ਤਾਂ ਉਸਨੂੰ ਛੇ ਮਹੀਨਿਆਂ ਤੱਕ ਦੀ ਸਜ਼ਾ ਹੋ ਸਕਦੀ ਹੈ। ਉਹਨੂੰ ਕਿੰਨੀ ਹੈ? ਛੇ ਮੰਥਸ ਦੀ। ਇਹ ਤੁਸੀਂ ਯਾਦ ਰੱਖਣੀ ਵੀ ਜਿਹਦੇ ਕੋਲ ਸਿਰਫ ਅਣਵਰਤੀਆਂ ਚੀਜ਼ਾਂ ਪਈਆਂ ਤਾਂ ਸਜ਼ਾ ਘੱਟ ਹੈ, ਬਟ ਅਗਰ ਉਹਦੇ ਕੋਲ ਪ੍ਰੋਪਰ ਉਹ ਸ਼ਰਾਬ ਹੀ ਮਿਲ ਗਈ, ਠੀਕ ਹੈ, ਜਿਹੜੀ ਡੀਨੇਚਰਡ ਸਪਿਰਿਟ ਪਾ ਕੇ ਬਣਾਈ ਗਈ ਹੈ, ਤਾਂ ਉਹਨੂੰ ਤਿੰਨ ਸਾਲ ਦੀ ਸਜ਼ਾ ਹੈ, ਜੋ ਕਿ ਆਬਵੀਅਸਲੀ ਉਹਦੇ ਨਾਲੋਂ ਜ਼ਿਆਦਾ ਹੋਊਗੀ ਜਿਹਦੇ ਕੋਲ ਸਿਰਫ ਲੇਬਲ ਜਾਂ ਕੋਈ ਪ੍ਰਿੰਟਡ ਸਮਾਨ ਪਿਆ ਹੈ। ਇਹ ਸੀਗਾ ਤੁਹਾਡਾ ਤਰੇਹਠ। ਧੰਨਵਾਦ।
ਅੱਜ ਦੀ ਇਸ ਵੀਡੀਓ 'ਚ ਆਪਾਂ ਨੇ ਸੈਕਸ਼ਨ ਬਾਹਠ ਤੇ ਤਰੇਹਠ Punjab Excise Act ਕੀਤੇ ਨੇ। ਇਸ ਤੋਂ ਇਲਾਵਾ ਬਾਕੀ ਜੇਕਰ ਤੁਸੀਂ ਸਾਰੇ ਸੈਕਸ਼ਨ ਕਰਨੇ ਚਾਹੁੰਦੇ ਹੋ, ਇਸ ਤੋਂ ਇਲਾਵਾ ਹੋਰ ਜਿੰਨਾ ਵੀ ਤੁਹਾਡਾ ਸਿਲੇਬਸ ਹੈ, B N S, B N S S, Punjab Police Act, P P R, B S A, ਉਹ ਸਾਰੇ ਦਾ ਸਾਰਾ ਸਿਲੇਬਸ ਤੁਸੀਂ ਸਾਡੇ ਰਿਕਾਰਡਡ ਲੈਕਚਰਸ ਜਿਹੜੇ ਸਾਡੇ ਕੋਰਸ ਉੱਤੇ ਅਵੇਲੇਬਲ ਨੇ ਉੱਥੋਂ ਕਰ ਸਕਦੇ ਹੋ, ਠੀਕ ਹੈ। ਕੋਰਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਵੇਗੀ। ਉੱਥੇ ਤੁਸੀਂ ਜਾ ਕੇ ਜਿਹੜਾ ਕੋਰਸ ਸਾਡਾ ਜੁਆਇਨ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਅਗਲੀ ਵੀਡੀਓ 'ਚ ਮਿਲਦੇ ਹਾਂ ਕਿਸੇ ਹੋਰ ਟੌਪਿਕ ਉੱਤੇ। ਧੰਨਵਾਦ।